ਕੋਈ ਬਜ਼ੁਰਗ ਚੜ੍ਹਾਈ ਕਰ ਗਏ, ਗੱਡੀ ਨੂੰ ਸੱਦਿਆ ਗਿਆ ਕਿ ਡੈੱਡ ਬੋਡੀ ਨੂੰ ਸ਼ਮਸ਼ਾਨ ਘਾਟ ਤੱਕ ਲੈ ਕੇ ਜਾਣਾ ਹੈ। ਗੱਡੀ ਪਹੁੰਚ ਗਈ, ਡੈੱਡ ਬੋਡੀ ਨੂੰ ਗੱਡੀ ਦੇ ਵਿੱਚ ਰੱਖਿਆ, ਡਰਾਈਵਰ ਸ਼ਮਸ਼ਾਨ ਘਾਟ ਗੱਡੀ ਲੈ ਗਿਆ। ਬਾਕੀ ਪਰਿਵਾਰ ਵਾਲੇ ਜੋ ਆਪਣੀ ਆਪਣੀ ਗੱਡੀਆਂ ਵਿੱਚ ਆ ਰਹੇ ਸਨ, ਉਹ ਉਤਰੇ, ਡਰਾਈਵਰ ਨਾਲ ਲੜਨ ਲੱਗ ਪਏ ਕਿ ਭਾਈ, ਤੈਨੂੰ ਪਤਾ ਕੋਈ ਨਹੀਂ। ਉਹ ਕਹਿੰਦੇ, ਜੀ ਮੇਰੇ ਕੋਲੋਂ ਕੀ ਭੁੱਲ ਹੋ ਗਈ, ਇੱਥੇ ਤੇ ਆਣਾ ਸੀ ਸ਼ਮਸ਼ਾਨ ਘਾਟ। ਕਹਿੰਦੇ, ਨਹੀਂ, ਗੁਰਦੁਆਰਾ ਸਾਹਿਬ ਲੈ ਕੇ ਜਾਣਾ ਸੀ ਪਾਪਾ ਜੀ ਨੂੰ ਮੱਥਾ ਟਿਕਾਉਣ ਲਈ। ਉਹ ਬੜਾ ਹੈਰਾਨ ਹੋਇਆ, ਕਹਿੰਦਾ, ਜੀ ਕਿਹੜੇ ਪਾਪਾ ਜੀ? ਉਹ ਕਹਿੰਦੇ, ਜਿਹੜੇ ਚੜ੍ਹਾਈ ਕਰ ਗਏ, ਇਹਨਾਂ ਡੈੱਡ ਬੋਡੀ ਨੂੰ ਗੁਰਦੁਆਰਾ ਸਾਹਿਬ ਮੱਥਾ ਟਿਕਾਣਾ ਸੀ। ਉਹ ਕਹਿੰਦਾ, ਜੀ ਮੇਰੇ ਕੋਲੋਂ ਭੁੱਲ ਹੋ ਗਈ, ਮੈਂ ਇਲਾਕੇ 'ਚ ਨਵਾਂ ਆਇਆ, ਮੈਨੂੰ ਗੁਰਦੁਆਰਾ ਸਾਹਿਬ ਦਾ ਵੀ ਨਹੀਂ ਪਤਾ, ਮੈਨੂੰ ਤੁਸੀਂ ਪਹਿਲਾਂ ਦੱਸ ਦਿੰਦੇ। ਉਹਨੇ ਪਰਿਵਾਰ ਵਾਲਿਆਂ ਦੇ ਪੈਰੀਂ, ਬਜ਼ੁਰਗਾਂ ਦੇ ਪੈਰੀਂ ਹੱਥ ਲਾਏ, ਮਾਫੀ ਮੰਗੀ, ਗੱਡੀ ਸਟਾਰਟ ਕੀਤੀ। ਸ਼ਮਸ਼ਾਨ ਘਾਟ ਤੋਂ ਦੁਬਾਰਾ ਗੱਡੀ ਗੁਰਦੁਆਰਾ ਸਾਹਿਬ ਆਈ। ਬਜ਼ੁਰਗਾਂ ਨੂੰ ਗੱਡੀ ਚੋਂ ਉਤਾਰਿਆ ਗਿਆ, ਡੈੱਡ ਬੋਡੀ ਨੂੰ ਮੱਥਾ ਟਿਕਾਇਆ ਗਿਆ, ਸਰੋਪਾ ਪਵਾਇਆ ਗਿਆ, ਫਿਰ ਗੱਡੀ ਦੇ ਵਿੱਚ ਡੈੱਡ ਬੋਡੀ ਨੂੰ ਰੱਖ ਕੇ ਫਿਰ ਸ਼ਮਸ਼ਾਨ ਘਾਟ ਲੈ ਜਾ ਕੇ ਗਏ, ਫਿਰ ਉੱਥੇ ਸੰਸਕਾਰ ਹੋਇਆ। ਹੁਣ ਬੇਨਤੀ ਨੂੰ ਧਿਆਨ ਨਾਲ ਸੁਣਿਓ, ਬਾਣੀ ਕੀ ਕਹਿ ਰਹੀ ਹੈ, ਗੁਰਮਤਿ ਦਾ ਸਿਧਾਂਤ। ਜੇ ਬੇਨਤੀ ਹੋਈ ਹੈ ਤੇ ਬੜੇ ਧਿਆਨ ਨਾਲ ਸੁਣਿਓ। ਏਕ ਬੂੰਦ ਜਲ ਕਾਰਨੇ ਚਾਤ੍ਰਿਕ ਦੁੱਖ ਪਾਵੈ, ਪ੍ਰਾਣ ਗਏ ਸਾਗਰ ਮਿਲੈ ਫੁਨ ਕਾਮ ਨਾ ਆਵੇ। ਇੱਕ ਬੂੰਦ ਦੀ ਖਾਤਰ ਚਾਤ੍ਰਿਕ, ਇੱਕ ਬੂੰਦ ਦੀ ਖਾਤਰ ਕੋਈ ਮਨੁੱਖ ਪਾਣੀ ਦਾ ਪਿਆਸਾ ਤਿਹਾਇਆ ਮਰ ਗਿਆ, ਚੜ੍ਹਾਈ ਕਰ ਗਿਆ, ਮਰਨ ਤੋਂ ਬਾਅਦ ਵਿੱਚ ਉਹਨੂੰ ਸਾਗਰ ਦੇ ਦਿੱਤਾ ਜਾਵੇ, ਉਹ ਸਾਗਰ ਕਿਸੇ ਅਰਥ ਨਹੀਂ ਹੈ, ਕਿਸੇ ਅਰਥ ਨਹੀਂ ਹੈ। ਜਿੰਨੇ ਵੀ ਸਾਡੇ ਧਾਰਮਿਕ ਉਪਰਾਲੇ ਹੋ ਰਹੇ ਨੇ, ਯਤਨ ਹੋ ਰਹੇ ਨੇ, ਉਹ ਬਜ਼ੁਰਗਾਂ ਨੂੰ ਸਵਰਗ ਤੱਕ ਛੱਡਣ ਦੇ ਲਈ ਹੋ ਰਹੇ ਨੇ, ਉਹ ਮਰਨ ਤੋਂ ਬਾਅਦ ਵਿੱਚ ਚਰਨਾਂ ਦੇ ਵਿੱਚ ਵਾਸਾ ਕਰਾਉਣ ਦੇ ਲਈ ਹੋ ਰਹੇ ਨੇ। ਪਰਿਵਾਰ ਆਂਦਾ ਹੈ, ਪਾਠ ਬੁੱਕ ਕਰਾਂਦਾ ਹੈ, ਉਹਨੂੰ ਕੋਈ ਸਮਝ ਨਹੀਂ, ਕੋਈ ਗੁਰਬਾਣੀ ਨਾਲ ਸਾਂਝ ਨਹੀਂ, ਕੋਈ ਸ਼ਬਦ ਸੁਰਤ ਦਾ ਮੇਲ ਨਹੀਂ। ਕਿਉਂ? ਕਿਉਂਕਿ ਪਰਿਵਾਰ ਆਜ਼ਾਦ ਹੈ ਜੀ। ਪਰਿਵਾਰ ਕਹਿੰਦਾ ਜੀ ਪਾਠ ਸਾਡੇ ਲਈ ਨਹੀਂ, ਪਾਠ ਤੇ ਸਾਡੇ ਪਾਪਾ ਜੀ ਲਈ ਰੱਖਿਆ ਹੈ। ਅਸੀਂ ਫੋਟੋ ਰੱਖ ਦਿੱਤੀ, ਸਾਡੇ ਪਾਪਾ ਜੀ ਫੋਟੋ ਦੇ ਵਿੱਚੋਂ ਸਾਰਾ ਪਾਠ ਸੁਣ ਲੈਣਗੇ। ਅਸੀਂ ਮਾਤਾ ਜੀ ਦੀ ਫੋਟੋ ਰੱਖ ਦਿੱਤੀ। ਇਹ ਸਾਡੇ ਯਤਨ ਚੱਲ ਰਹੇ ਹਨ। ਕਦੇ ਇਸ ਤਰ੍ਹਾਂ ਹੋ ਸਕਦਾ ਕਿ ਕੋਈ ਅਨਪੜ੍ਹ ਹੋਵੇ, ਮਰਨ ਤੋਂ ਬਾਅਦ ਵਿੱਚ ਉਹਨੂੰ ਯੂਨੀਵਰਸਿਟੀ, ਕਾਲਜਾਂ, ਸਕੂਲਾਂ ਦੇ ਵਿੱਚ ਗੱਡੀ ਘੁਮਾ ਕੇ, ਗੇੜੇ ਕਢਾ ਕੇ, ਕੀ ਉਹ PhD ਪੜ੍ਹਾਈ ਕਰ ਲੇਗਾ ਉਹ? ਜੇ ਉਹ ਕਰ ਵੀ ਗਿਆ, ਉਹਦਾ ਸਮਾਜ ਨੂੰ ਕੀ ਲਾਭ ਹੈ? ਅੱਛਾ, ਇੱਕ ਪਰਿਵਾਰ ਇਸ ਟੌਪਿਕ ਤੇ ਲੜਿਆ ਸੀ। ਉਹ ਕਹਿੰਦਾ ਜੀ ਜਦੋਂ ਅਸੀਂ ਡੈੱਡ ਬੋਡੀ ਨੂੰ ਗੁਰਦੁਆਰਾ ਸਾਹਿਬ ਲੈ ਕੇ ਆਏ ਆ, ਉਦੋਂ ਕਹਿੰਦੇ ਕੋਈ ਪ੍ਰਬੰਧਕ ਕਮੇਟੀ ਨਹੀਂ ਦਿਖੀ, ਕਮੇਟੀ ਦਾ ਕੋਈ ਫਰਜ਼ ਹੀ ਨਹੀਂ, ਗੁਰਦੁਆਰਾ ਸਾਹਿਬ ਬਣਾਇਆ, ਡੈੱਡ ਬੋਡੀ ਦੇ ਉੱਤੇ ਸਰੋਪਾ ਪਾਣਾ। ਬੇਨਤੀ ਹੈ, ਜਦੋਂ ਪ੍ਰਬੰਧਕ ਕਮੇਟੀ ਸਮਾਗਮ ਉਲੀਕਦੇ ਸਨ, ਉਦੋਂ ਤੇ ਤੁਸੀਂ ਵੀ ਨਹੀਂ ਆਏ, ਨਾ ਤੁਹਾਡੇ ਬਜ਼ੁਰਗ ਆਏ। ਜਦੋਂ ਕਮੇਟੀ ਵਾਲਿਆਂ ਨੇ ਅਨਾਉਂਸ ਕੀਤੇ ਕਿ ਛੁੱਟੀਆਂ ਦੇ ਵਿੱਚ ਗੁਰਮਤਿ ਕਲਾਸਾਂ ਲੱਗ ਰਹੀਆਂ ਨੇ, ਪੰਜਾਬੀ ਦੀਆਂ ਕਲਾਸਾਂ ਲੱਗ ਰਹੀਆਂ ਨੇ, Gurmukhi ਦੀਆਂ ਕਲਾਸਾਂ ਲੱਗ ਰਹੀਆਂ ਨੇ, ਕੈਂਪ ਲੱਗ ਰਹੇ ਨੇ, ਵਿਚਾਰਾਂ ਚੱਲ ਰਹੀਆਂ ਨੇ, ਰੋਜ਼ ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਹੈ, ਅਸੀਂ ਵਧੀਆ ਰਾਗੀ ਰੱਖੇ ਹੋਏ ਨੇ, ਅਸੀਂ ਪ੍ਰਚਾਰਕ ਰੱਖੇ ਹੋਏ ਨੇ, ਅਸੀਂ ਦਸਤਾਰ ਕੈਂਪ ਲਾ ਰਹੇ ਹਾਂ, ਉਦੋਂ ਨਾ ਪਰਿਵਾਰ ਵਾਲੇ ਆਉਂਦੇ ਨੇ, ਨਾ ਬਜ਼ੁਰਗ ਆਉਂਦੇ ਨੇ, ਕੋਈ ਵੀ ਨਹੀਂ ਆਉਂਦਾ।
ਪਰ ਅਸੀਂ ਲੜਨਾ ਤਾਂ ਹੈ ਵੀ ਸਾਡੇ ਬਜ਼ੁਰਗਾਂ ਦੇ ਉੱਤੇ ਸਰੋਪਾ ਪਾਉਣ ਲਈ ਕਮੇਟੀ ਮੈਂਬਰ ਵਾਲੇ ਕਿੱਥੇ? ਜਿਹੜੇ ਕਮੇਟੀ ਮੈਂਬਰਾਂ ਨੇ ਬਾਕੀ ਉਪਰਾਲੇ ਸੰਗਤਾਂ ਨੂੰ ਜੋੜਨ ਲਈ ਕੀਤੇ, ਉਹਦੇ ਵਿੱਚ ਅਸੀਂ ਕਿੰਨਾ ਯੋਗਦਾਨ ਪਾ ਰਹੇ ਹਾਂ? ਬਾਣੀ ਕਹਿ ਰਹੀ ਹੈ, ਬੇਣੀ ਕਹੇ ਸੁਨੋ ਰੇ ਭਗਤੋ ਮਰਨ ਮੁਕਤ ਕਿਨ ਪਾਈ। ਇਹ ਕੋਈ ਡਿਊਟੀ ਨਹੀਂ ਹੈ, ਕਿਸੇ ਦੇ ਕਹਿਣ ਨਾਲ ਕੋਈ ਬਜ਼ੁਰਗ ਸਵਰਗਾਂ 'ਚ ਨਹੀਂ ਚੱਲ ਜਾਂਦਾ, ਕਿਸੇ ਦਾ ਕੋਈ ਚਰਨਾਂ 'ਚ ਵਾਸ ਨਹੀਂ ਹੁੰਦਾ। ਮਹਾਰਾਜ ਦੀ ਬਾਣੀ ਕਹਿੰਦੀ, ਆਇਆ ਗਿਆ ਮੋਇਆ ਨਾਉ, ਅੰਤਿਮ ਅਰਦਾਸ, ਗੱਲ ਖਤਮ। ਅੰਤਿਮ ਦਾ ਅਰਥ ਹੀ ਇਹ ਹੈ, ਅਖੀਰਲੀ ਅਰਦਾਸ। ਜਿਹੜੀ ਇਹ ਬਾਣੀ ਸੀ, ਇਹ ਸਾਡੇ ਜਿਉਂਦਿਆਂ ਜੀ ਲਈ ਸੀ। ਕਰ ਬੰਦੇ ਤੂੰ ਬੰਦਗੀ ਜਿੱਚਰ ਘਟ ਮੈਂ ਸਾਹ। ਇਹ ਬਾਣੀ ਤੇ ਜਿਉਂਦਿਆਂ ਜੀ ਲਈ ਸੀ।